ਯਾਰ ਮੇਰਾ ਤਾਂ ਸਰੀਰ ਟੁੱਟੀ ਜਾਂਦਾ, ਘਰ ਕੋਈ ਹੱਲ ਹੈਗਾ ਕੈਪਸੂਲ ਕੋਈ?
ਕੈਪਸੂਲ ਦਾ ਮੈਂ ਯਾਰ ਤੜਕੇ ਹੀ ਖਾ ਗਿਆ ਦੋਨੇ ਨਿਰਨੇ ਕਾਲਜੇ, ਮੈਂ ਤਾਂ ਕੂਲ ਐਪ ਵੀ ਹੈ ਨਹੀਂ ਮੇਰੇ ਕੋਲ ਤਾਂ ਯਾਰ।
ਮੈਂ ਤਾਂ ਫਿਰ ਚਿੱਟੇ ਟੀਕਾ ਲਾਉਣਾ, ਕੋਈ ਪੈਸਾ ਧੇਲੇ ਦੇ ਦੇ।
ਪੈਸਾ ਤੇ ਯਾਰ ਕੰਮ ਕਰਦਾ ਆਪਾਂ ਕੋਈ ਕਰਦੇ ਨਹੀਂ, ਲੁੱਟ ਮਾਰ ਕਰ ਲੈਂਦੇ ਆ ਕੋਈ।
ਉਹ ਕਿਵੇਂ ਕਿੱਥੇ ਕਰਾਂਗੇ ਫਿਰ?
ਲੁੱਟ ਮਾਰ ਜੇ ਤੂੰ ਮੇਰਾ ਸਾਥ ਦੇਵੇਂ, ਉਹ ਰੋਹੀ ਵਾਲੇ ਰਾਹ ਸੁੰਨਾ ਹੈਗਾ।
ਹੱਥ ਲਈ ਦਿਹਾੜੀ ਬਣ ਜੂ ਫਿਰ ਆਪਣੀ।
ਦਿਹਾੜੀ ਯਾਰ ਆਪਾਂ ਦੋ ਟੀਕੇ ਲਾ ਲਈ ਯਾਰ, ਭਾਵੇਂ ਯਾਰ ਪੰਜ ਆ ਦਸ ਆ ਕੋਈ ਇਕੱਠਾ ਕਰਾਂਗੇ, ਕਿਸੇ ਦੇ ਦੋ ਮਾਰਾਂਗੇ ਲੱਫੜ ਯਾਰ।
ਠੀਕ ਆ,
ਆ ਜਾ ਚੱਲ ਗਏ, ਆ ਜਾ ਚੱਲ ਗਏ, ਆਪਾਂ ਅੱਜ ਫੜ ਲੈਣਾ।
ਅੱਛਾ ਚੱਲ ਚੱਲ ਗਏ ਯਾਰ। ਹਾਂ ਹਾਂ
ਆ ਕਿਵੇਂ ਯਾਰ ਆਪਣੇ ਪਿੰਡ ਵਾਲੇ ਨਸ਼ੇੜੀ ਜਿਹੇ ਫਿਰਦੇ ਆ, ਕਰਨਗੇ ਅੱਜ ਤੱਕ।
ਓਏ ਆ ਜਾ, ਇੱਥੇ ਜੇ ਬਹਿ ਜਾਂਦੇ ਆ।
ਫਸੂਗੀ ਮੁਰਗੀ ਕਿ ਨਹੀਂ ਫਸਦੀ?
ਓਏ ਫਸਣਗੀਆਂ ਬਥੇਰੀਆਂ, ਸੁੰਨਾ ਰਾਹ।
ਅੱਜ ਭੈਣ ਵੱਢ ਹੀ ਦੇਣੀ ਜਿਹੜੀ ਆ ਗਈ।
ਓਏ ਬੱਸ ਤੂੰ ਕਿਉਂ ਪਤਾ ਲਵਾਈ ਜਾਂਦੇ ਸਾਰਿਆਂ ਨੂੰ?
ਨਹੀਂ ਨਹੀਂ ਅੱਜ ਵੱਢਣੀ ਅੱਜ।
ਸੁੰਨਾ ਰਾਹ ਗਾ, ਇੱਥੇ ਕੋਈ ਨਾ ਕੋਈ ਆ ਹੀ ਜਾਣਾ ਆਪਣੇ ਹੱਥ ਦਾ ਹੇਠ।
ਮੈਨੂੰ ਨਹੀਂ ਲੱਗਦਾ ਕੋਈ ਆਊ ਇੱਥੇ।
ਉਹ ਕੋਈ ਨਹੀਂ, ਤੈਨੂੰ ਟੀਕਾ ਟੂਕਾ ਲਵਾਉਂ, ਤੈਨੂੰ ਸਾਰਾ ਕੁਝ ਕਰਾਉਂਗਾ।
ਸਾਰੀ ਦਿਹਾੜੀ ਲੰਘ ਗਈ, ਇੱਥੇ ਨਹੀਂ ਕਿਸੇ ਨੇ ਆਉਣਾ। ਚੱਲ ਗਏ ਵੱਡੇ ਰੋਡ ਤੇ, ਚੱਲ ਗਿਆ ਵੱਡੇ ਰੋਡ ਤੇ।
ਓ ਯਾਰ ਘੰਟਾ ਤਾਂ ਅੱਧਾ ਹੋਇਆ ਯਾਰ। ਕੋਈ ਨਹੀਂ ਯਾਰ, ਆਹ ਦੇਖ ਲੈਂਦੇ ਆ, ਹੁਣ ਆਉਂਦਾ ਹੋਊਗਾ ਕੋਈ। ਆ ਗਿਆਨੀ ਜਾਂਦਾ, ਓ ਗਿਆਨੀ ਜਾਂਦਾ।
ਕੌਣ ਆਉਂਦਾ? ਆ ਸਾਈਕਲ ਤੇ ਇਹਦੇ ਕੋ ਹੋਣਗੇ।
ਓਏ ਹੁਣ ਵੀ ਆ ਜਾ, ਹੋ ਗਿਆ ਦਾਲੇ, ਆ ਜਾ।
ਵੱਢਣਾ
ਰੋਕ ਰੋਕ
ਕੀ ਹੋ ਗਿਆ ਬਾਈ?
ਰੋਕ
ਰੋਕ, ਉਤਰ।
ਕੀ ਹੋ ਗਿਆ ਯਾਰ?
ਉੱਤਰ।
ਉੱਤਰ ਗਿਆ ਯਾਰ, ਉੱਤਰ ਗਿਆ।
ਕੀ ਹੈ ਤੇਰੇ ਕੋਲ? ਕੱਢ।
ਕੱਢ, ਤੇਰੇ ਕੋਲ ਕੀ ਆਇਆ?
ਉਹ ਖੇਤ ਲਿਆ ਮੇਰੇ ਕੋਲ ਕੀ ਹੁਣ?
ਚੁੱਪ ਹੈ।
ਓਏ ਆ ਤੀਹ ਰੁਪਿਆ ਯਾਰ, ਆ ਲੈ ਲਓ ਯਾਰ, ਆ ਲੈ
ਪੈਸੇ ਕੱਢ ਯਾਰ, ਫੜਾ ਉਰੇ।
ਉਹ ਤੀਰ ਦੇ ਚੱਕੀ ਬੈਠਾ।
ਆ ਲੈ। ਉਹ ਤੀਹ ਰੁਪਿਆ ਯਾਰ ਭਰਾਵਾ।
ਚੱਲ ਓਏ ਆ ਚੱਲ
ਓਏ
ਚੱਲ
ਚੱਲ, ਆ ਚੱਲ ਗਏ ਸਮਾਨ ਲੈਣ। ਆ ਚੱਲ ਗਏ ਓਏ, ਆ ਚੱਲ ਗਏ ਓਏ।
ਆ ਜਾ। ਓ ਯਾਰ ਆ ਜਾ, ਬਹਿ ਬਹਿ ਜਾ ਯਾਰ, ਇੱਥੇ ਹੀ ਬਹਿ ਜਾ।
ਹੁਣ ਕੀ ਆ ਗਿਆ? ਹੁਣ ਨਹੀਂ ਕਿਵੇਂ ਆਉਣਾ ਇੱਥੇ?
ਆਉਣਾ ਕਿਉਂ ਨਹੀਂ? ਇਹ ਤੀਹ ਰੁਪਈਆ ਨਾਲ ਕੀ ਬਣ ਜੂ?
ਓਏ ਤੀਹ ਰੁਪਿਆਂ ਦਾ ਅੱਜ ਡੰਗਾ ਲੈ ਜੂਗਾ ਯਾਰ।
ਬੈਠਾ ਆਸਨ ਤਾਂ ਹੀ ਬੈਠਾ ਰਹਿ ਬਾਈ।
ਉਹ ਚੱਲ ਗਏ ਹੁਣ ਤਾਂ ਲੈ ਕੇ, ਹੁਣ ਨਹੀਂ ਕਹੂੰਗਾ। ਕਿੰਨਾ ਟਾਈਮ ਤਾਂ ਹੋ ਗਿਆ ਬੈਠਿਆ ਨੂੰ ਯਾਰ।
ਓ ਯਾਰ ਤੀਹ ਤਾਂ ਰੁਪਈਏ ਇਹ ਤਾਂ ਇੱਕ ਤਾਂ ਬੰਦਾ ਲੁੱਟਿਆ ਯਾਰ ਕੋਈ ਐ ਨਾ ਕਰ ਯਾਰ।
ਲੈ ਤੀਹ ਰੁਪਏ ਮੈਨੂੰ ਫੜਾ, ਮੈਂ ਡੰਗਾ ਲਾਵਾਂ ਆਪਦਾ। ਓਏ ਹੁਣ ਨਹੀਂ ਕੋਈ ਆਉਂਦਾ ਯਾਰ, ਹੁਣ ਨਹੀਂ ਕੋਈ ਆਉਂਦਾ।
ਆਹ ਮੋਟਰਸਾਈਕਲ ਦੀ ਆਵਾਜ਼ ਹੁੰਦੀ ਆ, ਖੜ ਜਾ।
ਕਿੱਥੇ?
ਆਹ ਆਉਂਦਾ ਮੋਟਰਸਾਈਕਲ ਵਾਲਾ ਆਉਂਦਾ, ਖੜ ਜਾ ਖੜ ਜਾ।
ਇਹਨੂੰ ਰੋਕ ਫਿਰ, ਚੱਲ ਰੋਕ
ਆ ਜਾ ਆ ਜਾ, ਰੋਕ ਓਏ, ਰੋਕ
ਰੋਕ ਓਏ ਰੋਕ ਰੋਕ।
ਕੌਣ ਆ ਬਾਈ?
ਦੱਸਦਾ ਦੱਸਦਾ ਕਰ। ਥੱਲੇ ਉਤਰ,
ਕੌਣ ਆ ਬਾਈ ਤੁਸੀਂ?
ਰੋਕ,
ਥੱਲੇ ਉਤਰ, ਥੱਲੇ।
ਕੌਣ ਆ ਬਾਈ ਯਾਰ?
ਜੇ ਕੋਈ ਹੈਗਾ ਕੱਢ ਲਾ।
ਹੈ ਨਹੀਂ ਬਾਈ ਯਾਰ, ਕੌਣ ਆ?
ਉਹ ਜੇ ਕਰੇ ਕੱਢ
ਕੱਢ ਕੱਢ ਯਾਰ, ਕੁਛ
ਉਹ ਕੌਣ ਨਹੀਂ ਬਾਈ ਯਾਰ,
ਕੱਢ ਜੇ ਜੇ ਕੋਈ ਹੈਗਾ ਕੱਢ
ਨੀ ਗਾ।
ਉਹ ਹੈ ਨਹੀਂ
ਲਾ,
ਮੋਬਾਈਲ ਕੱਢ, ਮੋਬਾਈਲ ਕੱਢ, ਮੋਬਾਈਲ ਕੱਢ,
ਕੋ ਬਾਈ ਯਾਰ।
ਕੱਢ ਲਾ ਜੇ ਕੋਈ ਹੈਗਾ
ਮੋਬਾਈਲ ਕੱਢ
ਉਹ ਨਹੀਂ ਹੈਗਾ ਬਾਈ ਯਾਰ।
ਕੱਢ ਲਾ,
ਉਹ ਨਾ ਯਾਰ, ਧੱਕਾ ਨਾ ਕਰੋ ਬਾਈ ਯਾਰ,
ਕੱਢ।
ਕੱਢ
ਗਰੀਬ
ਓ ਛੱਡ ਲੈ,
ਲਾ,
ਬੰਦਾ ਬਾਈ ਯਾਰ। ਐ ਨਾ ਕਰੋ ਬਾਈ ਯਾਰ, ਨਾ
ਓ ਜੇ ਭਰੀ ਨਹੀਂ ਆ।
ਉਹ ਕੱਢ ਲਾ ਭੈਣ।
ਯਾਰ, ਐ ਨਾ ਕਰੋ ਬਾਈ ਯਾਰ। ਕੌਣ ਯਾਰ, ਗਰੀਬ ਬੰਦਾ ਯਾਰ ਕੋਈ।
ਓ ਛੱਡ ਦੇ, ਛੱਡ ਦੇ,
ਚੱਲ ਭੱਜ ਭੱਜ,
ਉਹ ਬਾਈ, ਉਹ ਬਾਈ ਯਾਰ।
ਜਾਣ ਦੇ, ਜਾਣ ਦੇ, ਛੱਡ ਦੇ। ਓਏ ਉੱਤੀ, ਓ ਐਵੇਂ ਚੱਲ ਗਿਆ ਯਾਰ।
ਆ ਚੱਲ ਗਏ, ਆ ਚੱਲ ਗਏ।
ਓਏ ਆ ਯਾਰ, ਦੋ ਹਜ਼ਾਰ ਦਾ ਸੈੱਟ ਆ, ਦੋ ਹਜ਼ਾਰ ਦਾ।
ਉਹ ਟੁੱਟਿਆ ਵਾ ਇਹਦਾ ਯਾਰ।
ਓ ਦੋ ਹਜ਼ਾਰ ਦਾ ਵਿਕ ਜੂ ਯਾਰ।
ਉਹ ਨਹੀਂ ਵਿਕਣਾ ਦੋ ਹਜ਼ਾਰ ਦਾ ਬਾਈ।
ਇੱਥੇ ਬਾਈ ਚੁੱਪ ਕਰਕੇ ਬਹਿ ਜਾ, ਮੈਂ ਕੁਛ ਨਹੀਂ ਦੇਣਾ ਤੈਨੂੰ।
ਉਹ ਯਾਰ ਚੱਲ।
ਭੈਣ ਦੀ ਯਾਰ ਤੇਲ ਮੁੱਕ ਗਿਆ।
ਓ ਬਾਈ ਬਾਈ, ਇਹਦਾ ਪੈਟਰੋਲ ਪੰਪ ਹੈਗਾ?
ਨਹੀਂ ਬਈ, ਹੈ ਨਹੀਂ, ਇੱਧਰ ਨਾ ਜਾਈ, ਮਾੜਾ ਰਾਹ ਗਾ, ਇੱਧਰ ਨਾ ਜਾਈ ਨਾ ਬਈ, ਮਾ ਮਹਾ ਨਾ, ਇੱਧਰ ਨਾ ਜਾਈ।
ਉਹ ਦੱਸਦਾ ਜਾ ਬਾਈ। ਇਹ ਨਾ ਮਾੜਾ ਰਾਹ ਯਾਰ, ਤੇਲ ਤੋਂ ਪੰਪ ਦਾ ਹੋਊਗਾ, ਚੱਲ ਜਾਂਦੇ ਆ। ਮਾੜਾ ਰਾਹ ਕੀ ਹੋਇਆ ਇੱਧਰ?
ਓ ਬਸ ਆ, ਇੱਕ ਅੱਧੀ ਮੁਰਗੀ ਹੋਰ ਫਸਾਲ ਗਏ।
ਓਏ ਹੁਣ ਨਹੀਂ ਕੋਦਾ ਓਏ ਜੋ ਮੈਨੂੰ ਤੇਜ਼ ਚੜੀ ਜਾਂਦੀ ਆ, ਮੈਨੂੰ ਸਮਾਨ ਫੜਾ ਦੇ, ਮੈਂ ਆਪੇ ਵੇਚ ਕੇ ਆਵੇ ਸਮਾਨ ਲਾ ਲੂੰ ਯਾਰ।
ਓਏ ਓਏ ਕਈ ਯਾਰ, ਕਈ ਯਾਰ ਕੋਈ ਬੁੜੀ ਬੜੀ ਸੋਨਾ ਸਾਨਾ ਪਾਇਆ ਵਾ ਹੁੰਦਾ।
ਮੈਨੂੰ ਸਮਾਨ ਫੜਾ ਦੇ ਯਾਰ। ਹੁਣ ਨਹੀਂ ਕੋਈ ਆਉਂਦਾ।
ਓਏ ਆਊਗਾ, ਕਿਉਂ ਫੜਾ ਸਮਾਨ ਤੈਨੂੰ?
ਉਹ ਨਹੀਂ ਆਉਂਦਾ, ਹੁਣ ਨਹੀਂ ਕੋਈ ਆਉਂਦਾ ਭਾਈ, ਨਹੀਂ ਕੋਈ ਆਉਂਦਾ, ਹੁਣ ਨਹੀਂ ਕੋਈ ਆਉਂਦਾ।
ਓਏ ਆਊਗਾ ਯਾਰ।
ਆ ਆਉਂਦਾ ਕੋਈ ਕਿਉਂ ਦਾ ਰਾਹ ਯਾਰ, ਕੋਈ ਕੰਡਾ ਵੱਜਿਆ ਯਾਰ, ਕੋਈ ਬੰਦਾ ਹੀ ਨਹੀਂ ਆਉਂਦਾ। ਬਾਈ ਰੁਕੀ ਬਾਈ, ਉਹ ਤੇਲ ਮੁੱਕ ਗਿਆ ਬਾਈ ਬਣ ਕੇ ਦੇ ਦੇ ਯਾਰ, ਬਾਈ ਬਣ ਕੇ ਮੈਂ ਭਗਤ ਤੇ ਜਾਣਾ ਯਾਰ।
ਹਾਂ ਬਾਈ। ਬਾਈ, ਤੇਲ ਮੇਰੇ ਕੋਲੇ ਵੀ ਹੈ ਨਹੀਂ ਯਾਰ, ਮੈਂ ਵੀ ਗਾਂਹ ਜਾਣਾ ਯਾਰ। ਬਾਈ, ਇੱਧਰ ਨਾ ਜਾਈ ਬਾਈ, ਇੱਧਰ ਖਤਰਾ ਬਾਈ ਯਾਰ, ਇੱਧਰ ਨਾ ਜਾਈ ਬਾਈ।
ਬਾਈ ਮ- ਬਾਈ ਪਹਿਲਾਂ ਹੀ ਬੰਦਾ ਕਹੇਗਾ ਕੀ ਖਤਰਾ ਬਾਈ, ਦੱਸਦਾ ਜਾ।
ਹਾਂ ਹਾਂ ਬਾਈ, ਇੱਧਰ ਨਾ ਜਾਈ, ਇੱਧਰ ਨਾ ਜਾਈ ਬਾਈ।
ਓ ਬਾਈ ਉਹਦਾ ਯਾਰ ਖਤਰਾ ਇੱਧਰ ਯਾਰ, ਉਹਨਾਂ ਦਾ ਖਤਰਾ ਇੱਧਰ, ਉਹ ਲੁੱਟਾਂ ਖੋਹਣ ਵਾਲੇ ਖੜੇ ਆ। ਭੈਣ ਦੇ ਯਾਰ, ਮੇਰੇ ਕੋਲ ਤਾਂ ਪੈਸੇ ਵੀ ਬਹੁਤ ਆ ਯਾਰ, ਇਹਦਾ ਮੈਨੂੰ ਲੁੱਟ ਲੈਣਗੇ ਯਾਰ। ਪਹਿਲਾਂ ਵੀ ਭਾਈ ਕਹਿ ਗਿਆ, ਇਹਦਾ ਫਿਰ ਬਾਈ ਸਕੀਮ ਲਾਉਣੀ ਪਊਗੀ। ਉਹ ਭੈਣ ਚੋਦ, ਮੇਰੇ ਕੋਲ ਤਾਂ ਯਾਰ ਪੈਸੇ ਬਹੁਤ ਆ ਯਾਰ, ਇਹ ਤਾਂ ਲੁੱਟ ਲੈਣਗੇ ਮੈਨੂੰ ਬੰਦੇ। ਮੈਨੂੰ ਦੋ ਜਾਣੇ ਕਹਿ ਗਏ, ਡਰ ਵੀ ਲੱਗੀ ਜਾਂਦਾ। ਇਹਦਾ ਫਿਰ ਹੁਣ ਲੀੜੇ ਲਾਣਗੇ, ਲੀੜੇ ਲਾਉਣੇ ਪੈਣਗੇ, ਜੋ ਲੀੜੇ ਹੀ ਲਾ ਲਏ ਕੀ ਲੁੱਟ ਲੈਣਗੇ। ਐਂ ਕਰਦਾ ਹੁਣ ਮੈਂ ਪੈਸੇ ਪੈਸੇ ਵਾਲੇ ਮੋਟਰਸਾਈਕਲ ਤੇ ਦੇ ਦਿੰਦਾ। ਹੁਣ ਮੈਂ ਵੇਹਣਾ ਹੀ ਮੈਨੂੰ ਕਿਵੇਂ ਲੁੱਟਣਗੇ। ਹੁਣ ਮੈਂ ਵੇਹਣਾ ਇਹਨਾਂ ਨੂੰ ਮੈਂ। ਚਲੋ ਕੱਲੀ ਭੈਣ ਚੋ ਨਿੱਕਰ ਹੈਗੀ, ਨਿੱਕਰ ਨੂੰ ਕੀ ਲੁੱਟ ਲੈਣਗੇ ਇਹ? ਇੱਥੇ ਸੂਟੀ ਸਾਟੀ ਹੈ ਨੀ ਕੋਈ। ਉਹ ਪਿਆ ਟੰਬਾ।
ਉਹ ਦੇਖ ਕਾ ਆਉਂਦਾ ਕੋਈ ਹੱਥ ਨਾ ਹੋਈ ਆਉਂਦਾ।
ਓਏ ਆ ਆਉਂਦਾ, ਇੱਕ ਆਉਂਦਾ, ਇੱਕ ਆਉਂਦਾ ਮੋਟਰਸਾਈਕਲ ਤੇ ਇੱਕ ਆਉਂਦਾ। ਆ ਚੱਲ।
ਉਹ ਯਾਰ ਆਲੇ ਆ ਜਾ, ਰੋਕ ਓਏ। ਉਹਦਾ ਨੰਗਾ ਹੀ ਤੁਰਿਆ ਆਉਂਦਾ ਓਏ।
ਕੋਈ ਨਾ, ਮੋਟਰਸਾਈਕਲ ਇਹਦੇ ਕੋਲ ਹੈਗਾ। ਆ ਜਾ ਯਾਰ, ਰੁਕ ਕਿਉਂ ਗਿਆ ਪੁੱਤ? ਆ ਜਾ ਗਾਹਾਂ ਆ ਜਾ।
ਨੀਕਰ ਵੀ ਲਾਤੀ ਯਾਰ ਇਹਨੇ ਤਾਂ ਯਾਰ।
ਉਹ ਕਮਲਾ ਲੱਗਦਾ ਮੈਨੂੰ ਇਹ ਤਾਂ ਯਾਰ।
ਇਹਦਾ ਯਾਰ ਦੇਣੇ ਨਾ ਪੈ ਜਾਣ।
ਉਹ ਡਾਂਗ ਓਏ।
ਓਏ ਤੇਰੀ ਓਏ ਇਹ ਖਸਮ ਤੁਹਾਡੀ ਭੈਣ ਦਾ ਟੰਬਾ ਆਇਓ ਦੇ ਮੈਂ ਨੋਟ। ਭੈਣ ਦੇ ਖਸਮ ਤੁਹਾਡੀ ਭੈਣ ਦਾ ਟੰਬਾ ਤੁਹਾਡੀ ਦਾ।